1984 ਸਿੱਖ ਕਤਲੇਆਮ ਨੂੰ ਲੈ ਕੇ PM Narendra Modi ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। PM Narendra Modi ਨੇ ਕਿਹਾ ਹੈ ਕਿ 1984 ਦੇ ਵਿੱਚ ਜਦੋਂ ਸਿੱਖ ਕਤਲੇਆਮ ਹੋਇਆ ਤਾਂ ਉਸ ਸਮੇਂ ਦਿੱਲੀ BJP ਵਰਕਰਾਂ ਨੇ ਅਹਿਮ ਭੂਮਿਕਾ ਨਿਭਾਈ। ਸਿੱਖ ਭੈਣ ਭਰਾਵਾਂ ਦੀ ਹਰ ਸੰਭਵ ਮਦਦ ਹੈ ਜਿਹੜੀ ਉਹ ਦਿੱਲੀ ਦੇ BJP ਵਰਕਰਾਂ ਨੇ ਕੀਤੀ। ਤਾਂ ਇਹ ਵੱਡਾ ਬਿਆਨ ਹੈ ਜਿਹੜਾ PM Narendra Modi ਦੇ ਵੱਲੋਂ ਦਿੱਤਾ ਗਿਆ। ਤਾਂ ਦਿੱਲੀ ਦੇ ਵਿੱਚ ਨਵੇਂ BJP ਦਫ਼ਤਰ ਦਾ ਉਦਘਾਟਨ ਹੁੰਦਾ ਤਾਂ ਉਸ ਉਦਘਾਟਨ ਮੌਕੇ PM Narendra Modi ਨੇ ਜਿਹੜੇ ਉਹ ਪਹੁੰਚਦੇ ਨੇ ਤੇ ਉਸੇ ਸਮੇਂ ਜਦੋਂ ਸੰਬੋਧਨ ਕੀਤਾ ਜਾ ਰਿਹਾ ਸੀ ਤਾਂ ਉਸ ਸਮੇਂ PM Narendra Modi ਨੇ ਇਹ ਵੱਡਾ ਬਿਆਨ ਦਿੱਤਾ ਕਿ ਜਦੋਂ 1984 ਦੇ ਵਿੱਚ ਸਿੱਖ ਕਤਲੇਆਮ ਹੋਇਆ ਤਾਂ ਉਸ ਸਮੇਂ ਦਿੱਲੀ ਦੇ BJP ਵਰਕਰਾਂ ਨੇ ਸਿੱਖ ਭੈਣ ਭਰਾਵਾਂ ਦੀ ਹਰ ਤਰ੍ਹਾਂ ਦੀ ਸੰਭਵ ਮਦਦ ਆ ਜਿਹੜੀ ਉਹ ਕੀਤੀ। ਤਾਂ 1984 ਚ ਦਿੱਲੀ ਦੀ ਆਤਮਾ ਅਤੇ ਮਨੁੱਖਤਾ ਤੇ ਵਾਰ ਕੀਤੇ ਗਏ। 1984 ਸਿੱਖ ਕਤਲੇਆਮ ਮੌਕੇ ਦਿੱਲੀ BJP ਵਰਕਰਾਂ ਨੇ ਅਹਿਮ ਭੂਮਿਕਾ ਨਿਭਾਈ। ਸਿੱਖ ਭੈਣ ਭਰਾਵਾਂ ਦੀ ਹਰ ਤਰ੍ਹਾਂ ਦੀ ਸੰਭਵ ਮਦਦ ਆ ਜਿਹੜੀ ਉਹ ਕੀਤੀ ਗਈ। ਤਾਂ ਇਹ ਬਿਆਨ ਹੈ ਜਿਹੜਾ PM Narendra Modi ਦੇ ਵੱਲੋਂ ਕੀਤਾ ਗਿਆ। ਤਾਂ ਦਿੱਲੀ ਦੇ ਵਿੱਚ ਭਾਜਪਾ ਦੇ ਨਵੇਂ ਦਫ਼ਤਰ ਦੇ ਉਦਘਾਟਨ ਮੌਕੇ ਇਹ ਬਿਆਨ ਹੈ ਜਿਹੜਾ ਉਹ ਦਿੱਤਾ ਗਿਆ। ਤਾਂ ਕਰੀਬ 40 ਸਾਲ ਬਾਅਦ PM Narendra Modi ਨੇ ਇਹ ਬਿਆਨ ਦਿੱਤਾ। ਤਾਂ PM Narendra Modi ਕੱਲ BJP ਦੇ ਨਵੇਂ ਦਫ਼ਤਰ ਦੇ ਉਦਘਾਟਨ ਤੇ ਜਾਂਦੇ ਨੇ ਤਾਂ ਉਸ ਮੌਕੇ ਜਦੋਂ ਸੰਬੋਧਨ ਕਰ ਰਹੇ ਸੀ ਤਾਂ ਸੰਬੋਧਨ ਕਰਦੇ ਹੋਏ ਸਿੱਖਾਂ ਬਾਰੇ ਉਹਨਾਂ ਨੇ ਵੱਡਾ ਬਿਆਨ ਦਿੱਤਾ, ਕਿਹਾ ਕਿ ਜਦੋਂ 1984 ਦੇ ਵਿੱਚ ਸਿੱਖ ਕਤਲੇਆਮ ਹੋਇਆ ਤਾਂ ਉਸ ਸਮੇਂ ਦਿੱਲੀ ਦੇ ਵਿੱਚ BJP ਵਰਕਰਾਂ ਨੇ ਅਹਿਮ ਭੂਮਿਕਾ ਨਿਭਾਈ, ਹਰ ਤਰ੍ਹਾਂ ਦੀ ਸੰਭਵ ਮਦਦ ਆ ਜਿਹੜੀ ਸਿੱਖ ਭੈਣ ਭਰਾਵਾਂ ਦੀ ਕੀਤੀ ਗਈ।